ਸੱਚੀ ਕਾਲ ਜੀ ਸਾਰਿਆਂ ਨੂੰ ਅ ਤੁਹਾਡੇ ਤਾਰੂ ਪਰੂ ਹੋ ਰਿਹਾ ਜੀ ਕਿਉਂਕਿ ਕੁਝ ਸਮਾਂ ਪਹਿਲਾਂ ਅੱਜ ਸਵੇਰੇ ਮੈਂ ਟਵੀਟ ਕੀਤੀ ਸੀ ਕਿ ਹਾਓ ਚੀਫ ਮਿਨਿਸਟਰ ਸਾਹਿਬ ਭਗਵੰਤ ਮਾਨ ਜੀ ਨੂੰ ਫੋਰਟਿਸ ਦੇ ਹਸਪੀਟਲ ਦਾਖਲ ਕਰਾਉਣਾ ਪਿਆ ਮੋਹੱਲੀ ਚ ਇਹ ਰਾਤ ਦਾਖਲ ਹੋਏ ਆ ਔਰ ਰਾਤ ਤੋਂ ਲੈ ਕੇ ਅਗਲੀ ਦਿਨ ਜਦੋਂ ਤੱਕ ਮੈਂ ਨਹੀਂ ਟਵੀਟ ਕੀਤਾ ਸੀ ਉਦੋਂ ਤੱਕ ਇਸ ਇਨਫੋਰਮੇਸ਼ਨ ਨੂੰ ਗੁਪਤ ਰੱਖਿਆ ਗਿਆ ਜਿੱਥੇ ਮੈਂ ਸਭ ਤੋਂ ਪਹਿਲਾਂ I want to make it very clear ਕਿ ਪੋਲਿਟਿਕਸ ਆਪਦੀ ਥਾਂ ਜੀ ਸਾਡੇ ਵਕਰੇਵੇਂ ਆਪਦੀ ਥਾਂ I wish chief minister saab well ਉਹਨਾਂ ਦੀ ਸਿਹਤ ਜਾਪਤਾ ਹੋਵੇ ਉਹ ਤੰਦਰੁਸਤ ਹੋ ਮੇਰੇ ਤੋਂ ਕੰਸਰਨ ਕੀ ਹੈ ਕਿ ਚੀਫ ਮਿਨਿਸਟਰ ਸਾਹਿਬ ਇੱਕ ਇਲੈਕਟਿਡ ਰੈਪ੍ਰੈਜ਼ੈਂਟੇਟਿਵ ਨੇ ਸੰਵਿਧਾਨਿਕ ਅਹੁਦੇ ਤੇ ਬੈਠੇ ਨੇ ਪੰਜਾਬ ਦੀ ਅੱਜ ਜੋ ਵਜਾਰਤ ਚੱਲ ਰਹੀ ਹੈ ਉਹਦੇ ਮੁਖੀਆਂ ਹੁਣ ਉਹਨਾਂ ਦੇ ਨਾਲ ਸੰਬੰਧਿਤ ਕੋਈ ਇਨਫੋਰਮੇਸ਼ਨ ਹੋਵੇ ਕਿਉਂਕਿ ਉਹ ਪਬਲਿਕ ਸਰਵੈਂਟ ਨੇ ਔਰ ਪਬਲਿਕ ਦੇ ਸਭ ਤੋਂ ਵੱਡੇ ਮੁੱਖ ਮੰਤਰੀ ਤੇ ਅਹੁਦੇ ਤੇ ਬੈਂਦਿਆ ਮੁੱਖ ਸੇਵਾਦਾਰ ਨੇ ਪੰਜਾਬ ਦੇ ਉਹਨਾਂ ਦੀ ਸਿਹਤ ਦੇ ਬਾਰੇ ਕੀ ਹਾਲਾਤ ਨੇ ਮੈਂ ਸਮਝਦਾ ਕਿ ਪੰਜਾਬੀਆਂ ਨੂੰ ਦੇਸ਼ ਦੁਨੀਆ ਵਾਸੀਆਂ ਨੂੰ ਹਰੇਕ ਨੂੰ ਉਹਨਾਂ ਦੀ ਸਿਹਤ ਦੇ ਬਾਰੇ ਜਾਣਨ ਦਾ ਹੱਕ ਹੈ ਕਿਉਂ ਇੱਕ ਤਾਂ ਲਾਅ ਐਂਡ ਆਰਡਰ ਕਰਕੇ ਇੰਡੋ-ਪਾਕ ਬਾਰਡਰ ਦਾ ਬਾਰਡਰ ਸਿਕਿਉਰਿਟੀ ਕਰਕੇ ਔਰ ਜੋ ਪੰਜਾਬ ਦੇ ਹਾਲਾਤ ਪਿਛਲੇ 2.5-3 ਸਾਲਾਂ ਚ ਬਣੇ ਆ ਤੁਸੀਂ ਸਾਰੇ ਜਾਣਦੇ ਹੋ ਇਟ ਇਜ਼ ਅ ਮੈਟਰ ਆਫ ਕਨਸਰਨ ਐਂਡ ਯੂਰ ਚੀਫ ਮਿਨਿਸਟਰ isio is all as well all is well with the chief minister or no so it's a right ji lokan nu janan da mainu problem kittho ho rahi hai jis tarike nal information nu gupt rakha ja re jis tarike nal public domain to aur to information nu rokya ja re ajj subhere jad main tweet kita us to baad press de sajan aam aadmi party de ਨਮੇਂਤਿਆ ਦੇ ਦਿਵਾਲੇ ਹੋਏ ਕਿ ਤੁਸੀਂ ਕੀ ਮਜ਼ਾਕ ਬਣਾਇਆ ਆ ਆਪੋਜੀਸ਼ਨ ਦੇ ਲੀਡਰ ਇਹਦੇ ਬਾਰੇ ਗੱਲ ਕਰ ਰਹੇ ਤੇ ਤੁਸੀਂ ਸਾਨੂੰ ਦੱਸ ਨਹੀਂ ਰਹੇ ਤੇ ਇੱਕ ਟਵੀਟ ਆਈ ਆਮ ਆਦਮੀ ਪਾਰਟੀ ਦੀ ਕਿ ਉਹ ਰੂਟੀਨ ਚੈੱਕਅਪ ਲਈ ਗਏ ਮੈਂ ਅੱਜ ਵੀ ਬੇਨਤੀ ਕਰੂੰਗਾ ਆਮ ਆਦਮੀ ਪਾਰਟੀ ਦੇ ਲੀਡਰਸ ਨੂੰ ਡੋਨਟ ਲਾਇ ਟੂ ਦ ਪੀਪਲ ਆਫ ਪੰਜਾਬ ਪੰਜਾਬ ਦੀ ਲੋਕਾਂ ਨਾਲ ਝੂਠ ਬੋਲਣਾ ਬੰਦ ਕਰੋ ਰੂਟੀਨ ਚੈੱਕਅਪ ਰਾਤ ਨੂੰ ਦਾਖਲ ਹੋ ਕੇ ਅੱਜ 24 ਘੰਟੇ ਪੂਰੇ ਹੋਣ ਨੂੰ ਲਗਭਗ ਆਏ ਐ ਰੂਟੀਨ ਚੈੱਕਅਪ ਤਾਂ ਬੰਦਾ ਹਸਪਤਾਲ ਜਾਂਦਾ ਮੁੱਖ ਮੰਤਰੀ ਹੈ ਬੀਬੀਆਈਪੀ ਇਨਸਾਨ ਹੈ ਉਹ ਤਾਂ ਤਾਂ 2 ਮਿੰਟ ਚ ਰੂਟੀਨ ਚੈੱਕਅਪ ਕਰਕੇ ਉਹ ਘਰ ਆ ਜਾਂਦੇ ਮਗਰ ਰਾਜ ਰਾਤ ਦਾਖਲ ਰਹਿਣਾ ਔਰ ਮੇਰੀ ਜੋ ਇਨਫੋਰਮੇਸ਼ਨ ਹੈ ਹਲੇ ਅੱਗੇ ਵੀ 2-3 ਦਿਨ ਇਹ ਦਾਖਲ ਰਹਿ ਸਕਦੇ ਆ ਓਨਲੀ ਹਿਸ ਬਾਡੀ ਸਟੇਬਲਾਈਜ਼ਸ ਕੀ ਹੋ ਡਿਸਚਾਰਜ ਹੋਣਗੇ ਸੋ ਝੂਠ ਬੋਲਿਆ ਜਾ ਰਿਹਾ ਹੈ देखो आज तो कुछ दिन पहला मैं एक ट्वीट की थी कि मुख्यमंत्री साहब जहाज तो उतरे और उतर के गड्डी तक का जरा सफर थी, वो मैं दस कदम सी जो तो डिग गए डिगे इसलिए नहीं कि अड़ेका पै गया या कोई गल है बड़ी क्लियर इशू सन और मैं बारे पहला जनतक भीता मैं उस गल रिपीट नहीं करना चाहूंगा ਔਰ ਅੱਜ ਮੈਂ ਫੇਰ ਤੁਹਾਨੂੰ ਦੱਸ ਰਿਹਾ ਔਰ ਉਸ ਗੱਲ ਤੇ ਮੁੱਖ ਮੰਤਰੀ ਸਾਹਿਬ ਨੇ ਤਿੰਨ ਚਾਰ ਦਿਨ ਬਾਅਦ ਮੇਰੇ ਤੇ ਟਿੱਪਣੀ ਕੀਤੀ ਬਗੈਰ ਨਾ ਲਿਆ ਕਿ ਜੀ ਮੈਂ ਤਾਂ ਜੇ ਫੀਤੇ ਬੰਨਣ ਵੀ ਬਹਿ ਜਾ ਤਾਂ ਲੋਕ ਕਹਿੰਦੇ ਆ ਮਾਨ ਡਿੱਗ ਪਿਆ ਭਾਈ ਡਿੱਗੇ ਹੋਏ ਬੰਦੇ ਨੂੰ ਜੇ ਫੀਤਾ ਹੀ ਬੰਨਣਾ ਸੀ ਪਹਿਲੀ ਗੱਲ ਤਾਂ ਮਾਨ ਸਾਹਿਬ ਫੀਤੇ ਵਾਲੇ ਕੂੜੇ ਤੁਸੀਂ ਪਾਉਂਦੇ ਨਹੀਂ ਉਹ ਮੈਂ ਫੋਟੋ ਜਨਤ ਕਰ ਦੂੰਗਾ ਦੂਜੀ ਗੱਲ ਪੀਤਾ ਜੇ ਬੰਨਣਾ ਸੀ ਤੇ ਫਿਰ ਫੋਰਟਿਸ ਅਪੋਲੋ ਹਸਪੀਟਲ ਨਾਲ ਜਾਣ ਦੀ ਲੋਡ ਪੈਂਦੀ ਵਾਪਸ ਜਹਾਜ਼ 'ਚ ਸੋ ਦ ਫੈਕਟਸ ਆਰ ਬੀਇੰਗ ਲੁਕੋਇਆ ਜਾ ਰਿਹਾ ਸਚਾਈ ਨੂੰ ਮਹਾਰਾਜ ਵੀ ਮੈਂ ਇਹ ਗੱਲ ਕਹਿ ਰਿਹਾ ਤੁਹਾਨੂੰ ਕਿ ਜੋ ਮੇਰੇ ਕੋਲ ਖਬਰ ਹੈ ਕਿ ਕੱਲ 2-3 ਵਾਰੀ ਇਹਨਾਂ ਬੇਹੋਸ਼ ਵੀ ਹੋਏ ਆ ਸਾਹ ਦੀ ਪ੍ਰੋਬਲਮ ਵੀ ਆਈ ਔਰ ਪ੍ਰੋਬਲਮ ਕੀ ਹੈ ਜਿਹੜੀ ਗੱਲ ਮੈਂ ਅੱਜ ਤੋਂ ਕੁਝ ਸਮਾਂ ਪਹਿਲਾਂ ਜਨਤਕ ਕੀਤੀ ਸੀ ਕਈ ਪ੍ਰੈਸ ਵਾਲਿਆਂ ਦੀ ਮਜਬੂਰੀ ਨੇ ਇੱਕ ਮੀਡੀਆ ਹੈ ਕਿ ਜਿਹੜਾ ਨਈ ਖਬਰਾਂ ਚਲਾਉਣਾ ਚਾਹੁੰਦਾ ਮਗਰ ਆਪੀ ਆਪੀ ਉਹ ਵੀ ਬੜੀ ਵੱਡੀ ਬੇਇਨਸਾਫੀ ਪੰਜਾਬ ਦੇ ਲੋਕਾਂ ਨਾਲ ਕਰ ਰਿਹਾ ਜਿਹੜਾ ਸੱਚਾਈ ਨਹੀਂ ਦੱਸ ਰਿਹਾ ਜੋ ਆਮ ਚਰਚਾ ਚੱਲਦੀ ਹੈ ਜਾਂ ਮੇਰੇ ਕੋਲ ਜੋ ਇੱਕ ਬੜੀ ਕ੍ਰੈਡੀਬਲ ਇਨਫੋਰਮੇਸ਼ਨ ਹੈ ਕਿ ਚੀਫ ਮਿਨਿਸਟਰ ਸਾਹਿਬ ਨੂੰ ਲਿਵਰ ਦਾ ਸਰੋਸਿਸ ਹੋਇਆ ਉਹਨਾਂ ਦੇ ਲਿਵਰ ਦੇ ਹਾਲਾਤ ਬੜੇ ਗੰਭੀਰ ਨੇ ਇਹ 3rd ਫੋਰਥ ਸਟੇਜ ਤੇ ਨੇ ਐਂਡ ਇਸ ਸਟੇਜ 'ਤੇ ਇਹ ਜੀ ਹੁੰਦੀ ਹੈ ਕਿ ਜਿੰਨਾ ਚਿਰ ਇਹ ਚੱਲਦਾ ਜਾਵੇ ਚੱਲ ਜਾ ਜਾਵੇ ਮਗਰ ਜੇ ਤੁਸੀਂ ਇਹਨੂੰ ਯੂਜ਼ ਐਂਡ ਅਬਿਊਜ਼ ਕਰੋਗੇ ਸਮਝ ਹੀ ਜਾ ਗਏ ਉਹ ਯੂਜ਼ ਅਬਿਊਜ਼ ਲਿਵਰ ਦੀ ਪ੍ਰੋਬਲਮ ਕਦੋਂ ਆਉਂਦੀ ਜਦ ਤੁਸੀਂ ਵੱਧ ਖਾਓ ਪੀਓ ਇਹ ਉਦੋਂ ਹੀ ਪ੍ਰੋਬਲਮ ਸ਼ੁਰੂ ਹੁੰਦੀ ਔਰ ਅਖੀਰ 'ਚ ਜੋ ਮੇਰੇ ਕੋਲ ਜੋ ਮੇਰੇ ਕੋਲ ਖਬਰ ਹੈ ਇਹਨਾਂ ਨੂੰ ਕਿਹਾ ਕਿ ਜਾਂ ਆਪ ਦਾ ਇਹ ਸਿਸਟਮ ਸਹੀ ਕਰੋ ਨਹੀਂ ਤਾਂ ਲਿਵਰ ਟ੍ਰਾਂਸਪਲੈਂਟ ਇਜ਼ ਦੀ ਓਨਲੀ ਵੇ ਫਾਰਵਰਡ ਵੈਸੇ ਤਾਂ ਇਹ ਕਹੀ ਦਿੱਤਾ ਗਿਆ ਕਿ ਲਿਵਰ ਟ੍ਰਾਂਸਪਲੈਂਟ ਇਜ਼ ਦੀ ਓਨਲੀ ਵੇ ਫਾਰਵਰਡ ਐਂ ਉਹੀ ਕਾਰਨ ਹੈ ਕਿ ਜਦੋਂ ਲਿਵਰ ਸਹੀ ਤਰੀਕੇ ਨਾਲ ਕੰਮ ਨਾ ਕਰੇ ਤੇ ਬਾਡੀ ਚ ਸਰੀਰ ਚ ਆ ਫੇਫੜਿਆਂ ਚ ਲੰਗਸ ਚ ਸਟਮਕ ਚ ਐਬਡੋਮਨ ਚ ਪਾਣੀ ਇਕੱਠਾ ਹੋਣਾ ਫਲੂਇਡ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਔਰ ਜਦ ਇਹ ਫਲੂਇਡ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਫਿਰ ਸਾਹ ਦੀ ਪ੍ਰੋਬਲਮ ਆਉਂਦੀ ਆ ਹਾਰਟ ਤੇ ਸਟ੍ਰੈਸ ਪੈਂਦਾ ਔਰ ਅਖੀਰ ਚ ਇਹਨਾਂ ਦੀ ਵਰਕਿੰਗ ਕੰਪਰਮਾਈਜ਼ ਹੁੰਦੀ ਆ ਔਰ ਇਹੀ ਕੁਝ ਕੱਲ ਹੋਇਆ ਸਾਹ ਲੈਣ ਚ ਵੀ ਪ੍ਰੋਬਲਮ ਆਈ ਬੇਹੋਸ਼ੀ ਦਾ ਵੀ ਕਾਰਨ ਹੈ ਮਗਰ ਚੱਲਣ ਕਿੱਥੋਂ ਚੱਲ ਰਿਆ ਸਾਰਾ ਨਿਊਕਲੀਅਸ ਇਸ਼ੂ ਕੀ ਹੈ ਮੇਨ ਕਾਰਨ ਕੀ ਹੈ ਸ਼ਰਾਬ ਦੇ ਕਰਕੇ ਲਿਵਰ ਡੈਮੇਜ ਹੋਣਾ ਔਰ ਲਿਵਰ ਦਾ ਸਹੀ ਤਰੀਕੇ ਨਾਲ ਨਹੀਂ ਕੰਮ ਕਰਨਾ ਉਹਨੂੰ ਮੈਨੂੰ ਨਹੀਂ ਸਮਝ ਆ ਰਹੀ ਜਦ ਮੇਰੇ ਕੋਲ ਇੰਨੀ ਇਨਫੋਰਮੇਸ਼ਨ ਸੋਲਿਡ ਹੈ ਔਰ बार-बार अपोलो ਜਾ ਕੇ ਇਲਾਜ ਕਰਾਉਣ ਦਾ ਮਕਸਦ ਵੀ ਇਹ ਸੀ ਕਿ ਇਨਫੋਰਮੇਸ਼ਨ ਲੀਕ ਨਾ ਹੋਵੇ ਮਗਰ ਕੱਲ ਨਹੀਂ ਜਾ ਅਵੇਲੇਬਲ ਸੀ ਰਾਤ ਨੂੰ अपोलो ਨਹੀਂ ਜਾ ਸਕਦੇ ਸੀ ਮੌਲੀ ਨਾ ਚਾਹੁੰਦੇ ਹੋਇਆ ਵੀ ਐਮਰਜੈਂਸੀ ਸਿਚੁਏਸ਼ਨ ਹੋਈ ਦਾਖਲ ਹੋਣਾ ਪਿਆ ਇਸ ਲਈ ਮੇਰੀ ਆਮ ਆਦਮੀ ਪਾਰਟੀ ਦੇ ਪ੍ਰਵਕਤਿਆਂ ਨੂੰ ਬੇਨਤੀ ਹੈ ਔਰ ਮੈਂ ਸਰਕਾਰ ਨੂੰ ਚੀਫ ਸੈਕਟਰੀ ਸਾਹਿਬ ਨੂੰ ਡੀਜੀਪੀ ਸਾਹਿਬ ਨੂੰ ਵੀ ਕਹੂੰਗਾ ਔਰ ਹਸਪੀਟਲ ਨੂੰ ਵੀ ਕਹੂੰਗਾ ਫੋਟੋਸ ਹਸਪੀਟਲ ਨੂੰ ਕਿ ਭਾਈ ਹੀ ਇਜ਼ ਔਨ ਅ ਕਨਸਟੀਟਿਊਸ਼ਨਲ ਕੋਰਸ ਸੰਵਿਧਾਨਿਕ ਕੋਰਸ ਤੇ ਬੈਠੇ ਓਹਨਾਂ ਦੇ ਹੈਲਥ ਦੇ ਰਿਲੇਟਡ ਤੁਸੀਂ ਅੱਜ ਤਾਂ ਫਾਈਲ ਸਰਕਾਰ ਕਰਕੇ ਦਬਾ ਲੋਗੇ ਫੈਕਟਸ ਨੂੰ ਲੁਕੋ ਲੋਗੇ ਮਗਰ ਜਿਹੜੇ ਫੈਕਟਸ ਪਬਲਿਕ ਡੋਮੇਨ 'ਚ ਅੱਜ ਨਹੀਂ ਤੇ ਕੱਲ ਆ ਜਾਣੇ ਜਾਂ ਜੋ ਅਪੋਲੋ 'ਚ ਵੀ ਮੌਜੂਦ ਨੇ ਔਰ ਜੋ ਪ੍ਰੋਬਲਮ ਲਿਵਰ ਦੀ ਹੈ ਜਿਹਦੇ ਕਰਕੇ ਸਾਰੀ ਕੰਪਲਿਕੇਸ਼ਨਾਂ ਬਾਰ-ਬਾਰ ਖੜੀਆਂ ਹੋ ਰਹੀਆਂ ਇਹਨੂੰ ਜਨਤਕ ਕਰਕੇ ਸੀਐਮ ਸਾਹਿਬ ਦਾ ਸਹੀ ਇਲਾਜ ਕਰਾਇਆ ਜਾਵੇ ਜੇ ਲਿਵਰ ਟ੍ਰਾਂਸਪਲੈਂਟ ਦੀ ਲੋੜ ਹੈ ਜਾਂ ਵਾਟੇਵਰ ਇਜ਼ ਨੀਡੇਡ ਬਿਕੋਜ਼ ਆਈ ਲਾਈਕ ਆਈ ਸੇ ਆਈ ਵਿਸ਼ ਹਿਮ ਵੈਲ ਹਿਸ ਫੈਮਿਲੀ ਨੀਡਸ ਹਿਮ ਉਹਨਾਂ ਦਾ ਸਹੀ ਇਲਾਜ ਹੋਵੇ ਇਹ ਨਾ ਹੋਵੇ ਕਿਉਂਕਿ ਪਹਿਲਾਂ ਵੀ ਇੱਕ ਵਾਰੀ ਇਨਸੀਡੈਂਟ ਹੋਇਆ ਹੈ ਜਦੋਂ ਜੈ ਲਲਿਤਾ ਜੀ ਚੀਫ ਮਿਨਿਸਟਰ ਸਨ ਉਦੋਂ ਵੀ ਬੜਾ ਵਾਦ-ਵਿਵਾਦ ਹੋਇਆ ਕਿ ਉਹਨਾਂ ਦਾ ਇਲਾਜ ਕੁਝ ਲੋਕਾਂ ਨੇ ਸਹੀ ਨਹੀਂ ਹੋਣ ਦਿੱਤਾ ਉਹਦੀ ਅਖੀਰ 'ਚ ਸੀਬੀਆਈ ਇਨਕੁਆਇਰੀ ਮੰਗੀ ਗਈ ਔਰ ਬੜਾ ਰੌੜਾ ਪਿਆ ਸਟੇਟ 'ਚ ਬੜੇ ਇਹ ਮਸਲੇ ਖੜੇ ਹੋਏ ਜੋ ਇਹੇ ਚਾ ਕੰਮ ਨਾ ਹੋਵੇ ਡੂ ਨਾਟ ਰਿਪੀਟ ਹਿਸਟਰੀ ਕਰੈਕਟ ਦਾ ਰੋਂਗ ਟਰਾਂਸਪੇਰੈਂਸੀ ਹਰੇਕ ਨੂੰ ਪਤਾ ਹੋਵੇ ਕੀ ਪ੍ਰੋਬਲਮ ਹੈ ਵਾਟਐਵਰ ਇਜ਼ ਦਾ ਪ੍ਰੋਬਲਮ ਪ੍ਰੋਬਲਮ ਆ ਸਕਦੀ ਹੈ ਇਟ ੀਜ਼ ਟੂ ਬੀ ਕਰੈਕਟਿਡ ਸੈਟਲਡ ਐਂਡ ਮੈਂ ਇਹਦੇ ਚ ਕੋਈ ਪੋਲਿਟਿਕਸ ਨਹੀਂ ਨਗਰ ਜੇ ਇਸ ਤਰੀਕੇ ਨਾਲ ਹਰ ਚੀਜ਼ ਨੂੰ ਇੰਨਾ ਦੱਬਿਆ ਜਾ ਰਿਹਾ ਹੈ ਸੀਕਰੇਸੀ ਰੱਖੀ ਜਾ ਰਹੀ ਹੈ ਅ ਮਿਸਲੀਡ ਕੀਤਾ ਜਾ ਰਿਹਾ ਚੀਫ ਮਿਨਿਸਟਰ ਹਸਪਤਾਲ ਦਾਖਲ ਹੋਵੇ ਤੁਸੀਂ ਦੱਸੋ ਕਿਸੇ ਨੂੰ ਨਾ ਨਹੀਂ ਤਾਂ ਤੁਸੀਂ ਉਹਦੀ ਇੱਕ ਇੱਕ ਸਕਿੰਟ ਦੀ ਮੂਵਮੈਂਟ ਦੱਸ ਦਿਓ ਇਹਦੇ ਤੋਂ ਬਹੁਤ ਵੱਡੇ ਸਵਾਲ ਤੇ ਸ਼ੱਕ ਪੈਦਾ ਹੁੰਦੇ ਹਨ ਔਰ ਮੈਂ ਫੋਰਟੈਸ ਟੂ ਵੀ ਕਹੂੰਗਾ ਲਰਨ ਫ্রম ਦ ਮਿਸਟੇਕਸ ਆਫ ਵਾਟ ਹੈਪਨਡ ਇਨ ਤਮਿਲਨਾਡੂ ਜੇ ਲਲਿਤਾ ਕੇਸ ਦੇ ਨਾਲ ਜੋ ਹੋਇਆ ਸੀ ਡੂ ਨਾਟ ਰਿਪੀਟ ਦੋਸ ਮਿਸਟੇਕਸ ਥੋੜੀ ਇੱਕ ਜ਼ਿੰਮੇਵਾਰੀ ਹੈ ਪੰਜਾਬ ਦੇ ਲੋਕਾਂ ਪ੍ਰਤੀ ਦੇਸ਼ ਦੇ ਲੋਕਾਂ ਪ੍ਰਤੀ ਬਿਕੋਜ਼ ਇੰਡੋਪਾਕ ਬਾਰਡਰ ਪਾਕਿਸਤਾਨ ਐਨੈਮੀ ਕੰਟਰੀ ਜਿਹੜਾ ਹਮੇਸ਼ਾ ਇੱਥੇ ਟ੍ਰਬਲ ਫਾਰਮੈਂਟ ਕਰਨਾ ਚਾਹੁੰਦਾ ਔਰ ਜੇ ਸ ਮੁੱਖ ਮੰਤਰੀ ਦੇ ਹੱਥ ਚ ਇਹ ਇਹ ਸਾਰੀਆਂ ਤਾਕਤਾਂ ਸੂਬੇ ਦੀਆਂ ਉਹਨਾਂ ਦੇ ਹੱਥ 'ਚ ਨੇ ਉਹਨਾਂ ਦੀ ਸਿਹਤ ਸਹੀ ਹੋਵੇ ਦਿਮਾਗੀ ਤੌਰ ਤੇ ਸਰੀਰਕ ਤੌਰ ਤੇ ਸੋਦਾਟੋ ਪੰਜਾਬ ਦੇ ਲੋਕਾਂ ਦੇ ਲਈ ਸਹੀ ਫੈਸਲਾ ਕਰ ਸਕਣ ਇਹ ਬਹੁਤ ਜ਼ਰੂਰੀ ਹੈ ਔਰ ਮੈਂ ਸਮਝਦਾ ਜਿੱਥੇ ਮੈਂ ਆਏ ਅਗੇਨ ਵਿਸ਼ੇ ਵੈਲ ਨਾਲ ਹੀ ਮੈਂ ਸਮਝਦਾ ਹੈ ਕਿ ਟ੍ਰਾਂਸਪੇਰੈਂਸੀ ਇਸ ਲਿਆਂਗੇ ਸੱਚਾਈ ਸਾਹਮਣੇ ਆਊਗੀ ਔਰ ਉਹਨਾਂ ਦਾ ਸਹੀ ਇਲਾਜ ਹੋਊਗਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਕਾਲ ਸਾਹਿਬ ਵਾਹਿਗੁਰੂ ਜੀ